ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਪਾਤਸ਼ਾਹ ਕਿਰਪਾ ਕਰ ਰਿਹਾ, ਦੱਸ ਰਿਹਾ ਆਪਾਂ ਨੂੰ ਵੀ ਅਸੀਂ ਮਾਲਕ ਦੀ ਕੀਮਤ ਨਹੀਂ ਪਾ ਸਕਦੇ, ਉਹਦੇ ਦਰ ਤੇ ਜਾ ਕੇ ਹਾਰ ਸਕਦੇ ਹਾਂ। ਤੇ ਕਹਿੰਦੇ ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵੇਖਾਂ। 81 ਅੰਕ ਤੇ ਸ੍ਰੀ ਰਾਗ ਮਹੱਲਾ ਪੰਜਵਾਂ। ਮਾਲਕ ਕਹਿੰਦੇ ਤੇ ਕੀਮਤ ਨਹੀਂ ਕੋਈ ਪਾ ਸਕਦਾ, ਅਸੀਂ ਉਹ ਦਰ 'ਚ ਬਹਿ ਸਕਦਾ, ਬਹੁਤ ਵੱਡਾ ਵਾ। ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਜੇ ਕਹੀਏ ਨਾ ਅਸੀਂ ਉਹਦੀ ਕੀਮਤ ਪਾ ਦਾਂਗੇ, ਐਡਾ ਗਾ ਨਾ, ਬਹੁਤ ਵੱਡਾ ਵਾ, ਸਾਰੀ ਦੁਨੀਆ ਦੇ ਵਿੱਚ ਫੈਲਿਆ, ਪਤਾ ਨਹੀਂ ਕਿੱਡਾ, ਉਹਦਾ ਅੰਤ ਨਹੀਂ ਲੈ ਸਕਦੇ ਅਸੀਂ। ਮਤਲਬ ਉਹਨੂੰ ਅਸੀਂ ਦੱਸ ਨਹੀਂ ਸਕਦੇ ਕਿੱਡਾ ਕੁ ਵੱਡਾ ਵਾ। ਜਿੰਨਾ ਭਾਗ ਮਥਾਏ, ਜਿਨ੍ਹਾਂ ਦੇ ਭਾਗ ਜਾਗਦੇ ਆ, ਸੇ ਨਾਨਕ ਹਰ ਰੰਗ ਮਾਣਦਾ, ਉੱਥੇ ਰੰਗ ਮਾਣ ਸਕਦੇ ਆ। ਜਿਹਨੂੰ ਕਹਿੰਦੇ ਜਿਸ ਕੋ ਲਾ ਰੰਗ ਲਾਗਾ ਸੋ ਹੈ ਬੜਭਾਗਾ, ਮੈਲਾ ਕਦੀ ਨਾ ਹੋਏ ਨਾ ਲਾਗੇ ਦਾਗਾ। ਕੋਈ ਬੋਲਦਾ ਉਹਦੀ ਸਿਫਤ ਕਰਦਾ ਉਹ ਵੀ ਪਵਿੱਤਰ, ਜਿਹੜਾ ਸੁਣਦਾ ਉਹਦੀ ਸਿਫਤ ਨੂੰ ਉਹ ਵੀ ਪਵਿੱਤਰ। ਕਹਤੇ ਪਵਿੱਤਰ ਸੁਣਤੇ ਸਭ ਧੰਨ, ਸੁਣਨ ਵਾਲੇ ਵੀ ਧੰਨ ਆ। ਜਿਹੜਾ ਦੱਸ ਰਿਹਾ ਉਹ ਵੀ ਪਵਿੱਤਰ ਆ, ਜਿਨ੍ਹਾਂ ਉਹਦੇ ਨਾਲ ਮਿਲਿਆ ਆ, ਜਿਨ੍ਹਾਂ ਨੇ ਲਿਖਤ ਲਿਆ, ਜਿਨ੍ਹਾਂ ਨੇ ਹਿਰਦੇ ਵਿੱਚ ਲਿਖ ਲਿਆ। ਲਿਖਤੀ ਕੁਲ ਤਾਰਿਆ ਜੀ ਉਹ, ਜਿਨ੍ਹਾਂ ਨੇ ਆਪਣੀ ਫੱਟੀ ਤੇ ਲਿਖ ਲਿਆ। ਜੀ ਕਹਿੰਦੇ ਆਪੇ ਪੱਟੀ ਕਲਮ ਆਪ ਉੱਪਰ ਲਿਖ ਵੀ ਤੋਂ। ਜਿਨ੍ਹਾਂ ਨੇ ਆਪਦੀ ਫੱਟੀ ਉੱਪਰ ਲਿਖ ਲਿਆ, ਯਾਨੀ ਹਿਰਦੇ ਵਿੱਚ ਲਿਖ ਲਿਆ, ਉਹ ਧੰਨ ਹਨ। ਜਿਨ ਕੋ ਸਾਧੂ ਸੰਗ ਨਾਮ ਹਰ ਰੰਗ, ਤਿੰਨੀ ਬ੍ਰਹਮ ਵਿਚਾਰਿਆ ਜੀ। ਹੁਣ ਸਾਧੂ ਕਿਹਨੂੰ ਕਿਹਾ ਜਾਂਦਾ? ਜਿਹੜਾ ਚੁੱਪ ਕਰਕੇ ਬਹਿੰਦਾ, ਜਿਵੇਂ ਤੁਸੀਂ ਹੁਣ ਸਿਮਰਨ ਕਰਕੇ ਚਾਰ ਸ਼ਬਦ ਕੀਤੇ, ਰੋ ਰੋ ਦੀ ਵਾਸਤੇ ਗਏ, ਚੁੱਪ ਕਰਕੇ ਬੈਠੇ, ਉਸ ਨੂੰ ਸੁਣਨ ਗਿਆ ਜਿਹੜਾ ਚੁੱਪ ਕਰਕੇ ਬਹਿੰਦਾ। ਸਾਧੂ ਰਲ ਕੇ ਬੈਠ ਕੇ ਫਿਰ ਮਾਲਕ ਦੀ ਬਾਤ ਸੁਣਨਾ, ਉਹਨੂੰ ਵਿਚਾਰਨਾ, ਉਹਨੂੰ ਫਿਰ ਰੰਗ ਚੜ੍ਹਦਾ। ਜਿਨ ਕੋ ਸਾਧੂ ਸੰਗ ਨਾਮ ਹਰ ਰੰਗ, ਤਿੰਨੀ ਬ੍ਰਹਮ ਵਿਚਾਰਿਆ ਜੀ। ਜਿਨ੍ਹਾਂ ਨੇ ਮਾਲਕ ਨੂੰ ਵਿਚਾਰ ਲਿਆ ਵੀ ਮਾਲਕ ਸਾਡੇ ਨਾਲ ਹਰ ਵਕਤ, ਉਹਨਾਂ ਜਨਮ ਸਫਲ ਕੀਤਾ। ਬ੍ਰਹਮ ਵਿਚਾਰਿਆ ਜਨਮ ਸਵਾਰਿਆ, ਪੂਰਨ ਕਿਰਪਾ ਪ੍ਰਭ ਕਰੀ। ਵੀ ਜਦ ਬ੍ਰਹਮ ਨੂੰ ਵਿਚਾਰ ਕੇ ਦੇਖਿਆ, ਮਾਲਕ ਨੇ ਕਿਰਪਾ ਕਰਤੀ ਪੂਰਨ, ਪੂਰਨ ਕਿਰਪਾ ਕੀਤੀ। ਕਿਹੜੀ ਕੀਤੀ? ਜਸ ਦੇਤਾ ਮਾਲਕ ਨੇ ਆਪਦਾ। ਕਰ ਗਏ ਲੀਨੇ ਹਰ ਜਸੋ ਦੀਨੇ, ਜਸ ਦਿੱਤਾ ਜਿਹੜਾ ਆਪਣੇ ਅੰਦਰ ਆਨੰਦ ਸਭ ਚੱਲ ਰਿਹਾ। ਜੋ ਨਾ ਧਾਵੇ ਨਾ ਮਰੀ, ਨਾ ਉਹ ਜੂਨਾਂ 'ਚ ਪੈਂਦਾ ਨਾ ਮਰਦਾ। ਜਨਮ ਮਰਨ ਦੋਹੋਂ ਮੇ ਨਾਹੀ, ਜਨ ਪਰਉਪਕਾਰੀ ਆਏ। ਜੇ ਇਸ ਚੀਜ਼ ਦਾ ਭੇਤ ਆ ਗਿਆ, ਪਤਾ ਲੱਗ ਗਿਆ ਵੀ ਮਾਲਕ ਨੇ ਸਾਡੇ ਬਖਸ਼ ਕਰਕੇ ਸਾਡੇ ਆਨੰਦ ਸਭ ਚਲਾਤਾ, ਰਸ ਲੈਣ ਲੱਗ ਗਏ, ਅੰਦਰ ਬਿਜਲੀਆਂ ਕੜਕਣ ਲੱਗ ਗਈਆਂ, ਬੱਦਲ ਗਰਜਣ ਲੱਗ ਗਏ, ਬਾਰਿਸ਼ ਪੈਣ ਲੱਗ ਗਈ। ਜੋ ਬ੍ਰਹਮੰਡੇ ਸੋਈ ਪਿੰਡੇ ਜੋ ਹੁਜੇ ਪਾਵੇ। ਫਿਰ ਜੀ ਮਾਲਕ ਦੇ ਦਰ ਤੇ ਪ੍ਰਵਾਨ ਹੋਣ ਲੱਗ। ਫਿਰ ਮਾਲਕ ਖੁਸ਼ ਹੋ ਗਿਆ। ਸਤਿਗੁਰ ਦਿਆਲ ਕਿਰਪਾਲ ਭੇਟਤ ਹਰੇ ਕਾਮ ਕ੍ਰੋਧ ਲੋਭ ਮਾਰਿਆ। ਜਦ ਮਾਲਕ ਖੁਸ਼ ਹੋ ਗਿਆ ਬੱਚੇ ਤੇ, ਜਿਹੜੇ ਪੰਜ ਜਣੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆ ਨਾ, ਫਿਰ ਮਾਲਕ ਉਹਨਾਂ ਨੂੰ ਪਿੱਛੇ ਹਟਾ ਦਿੰਦਾ। ਕਥਨ ਨਾ ਜਾਏ ਕਥ, ਉਹਦੀ ਅਸੀਂ ਜਿਹੜੀ ਕਥ ਕਥਾ ਉਹ ਕਥ ਨਹੀਂ ਸਕਦੇ, ਬੋਲ ਨਹੀਂ ਸਕਦੇ। ਸੁਆਮੀ ਸਦਕੇ ਜਾਏ ਨਾਨਕ ਵਾਰਿਆ, ਵੀ ਉਹਦੇ ਸਦਕੇ ਜਾਈਏ ਜਿਹਨੇ ਸਾਨੂੰ ਅਕਲ ਦੇ ਗਿਆ, ਚਰਨਾਂ ਜੋੜ ਲਿਆ। ਫਿਰ ਉਹ ਆਪ ਪ੍ਰਤਪਾਲ ਆਪ ਕਰਦਾ, ਬੱਚੇ ਦੀ ਦੇਖਭਾਲ ਆਪ ਕਰਦਾ।
ਜਦ ਬੱਚਾ ਬਣਜਾਰਾ ਬਣ ਜਾਂਦਾ ਨਾ, ਦਰ ਤੇ ਜਾ ਕੇ ਉਹਦੀ ਆਵਾਜ਼ ਸੁਣਦਾ, ਫਿਰ ਮਾਲਕ ਦੱਸਦਾ ਚੌਥੇ ਪਾਤਸ਼ਾਹ ਹਰ ਹਰ ਉੱਤਮ ਨਾਮ ਹੈ, ਵੀ ਉਹਦਾ ਬਹੁਤ ਉੱਚਾ ਨਾਮ ਆ। ਜਿਨ੍ਹਾਂ ਸਿਰਿਆਂ ਸਭ ਕੋਇ ਜੀਉ, ਜਿਹਨੇ ਦੋ ਸਿਰੇ ਸਵਾਰ ਲਏ। ਸੁਣ ਸੁਣ ਕੇ ਹੁਣ ਦੇਖੋ ਆਪਣੇ ਅੰਦਰ ਆਵਾਜ਼ ਚੱਲ ਰਹੀ ਆ। ਇਹਦੇ ਵਿੱਚ ਤਾਂ ਤੁਸੀਂ ਰਾਤ ਨੂੰ ਸੁਣ ਕੇ ਪਵੋਗੇ ਸਹਿ ਸੁਭਾਅ। ਅਸੀਂ ਕਿਹਾ ਸੀ ਜ਼ੋਰ ਲਾਉਂਦੇ ਹਾਂ, ਜ਼ੋਰ ਨਹੀਂ ਲਾਉਣਾ। ਜਿਉਂ ਜਿਉਂ ਤੁਸੀਂ ਸਹਿ ਸੁਭਾਅ ਪਾਵੋਗੇ, ਤਿਉਂ ਤਿਉਂ ਤੁਹਾਨੂੰ ਅੰਦਰ ਆਪਦੇ ਬੱਦਲ ਜਾਂ ਹਨੇਰਾ ਹੀ ਦਿਖੂਗਾ ਕਿ ਉਹ ਕਬੀਰ ਖੋਜੋ ਅਸਮਾਨ, ਅਸਮਾਨ ਦਿਖੂਗਾ। ਸਹਿ ਸੁਭਾਅ ਨਾਲ, ਧੱਕਾ ਨਹੀਂ ਕਰਨਾ ਕਿਸੇ ਨੇ। ਅਸੀਂ ਜ਼ੋਰ ਲਾਉਣਾ, ਸਾਡੇ ਤਾਂ ਅੰਦਰ ਮਾਲਕ ਆਪ ਪਾਲ ਰਿਹਾ ਸਾਨੂੰ, ਪਾਲਦਾ ਮਾਲਕ ਆਪ ਆ, ਹਰੇਕ ਸਰੀਰ 'ਚ ਵਸਿਆ ਹੋਇਆ। ਹਰ ਜੀ ਸਭੇ ਪ੍ਰਤਪਾਲਦਾ, ਘਟ ਘਟ ਰਮਈਆ ਸੋਏ। ਬਈ ਹਰੇਕ ਜੀਵ ਦੇ ਵਿੱਚ ਮਾਲਕ ਆ, ਉਹ ਆਪ ਪਾਲਦਾ। ਸੋ ਹਰ ਸਦਾ ਧਿਆਈਏ ਤਿਸ ਬਿਨ ਅਵਰ ਨ ਕੋਏ। ਕਹਿੰਦਾ ਉਹਨੂੰ ਤੇ ਜਿੰਨਾ ਬਿਨਾਂ ਕੋਈ ਹੈ ਹੀ ਨਹੀਂ, ਸਾਰਿਆਂ ਵਿੱਚ ਆਪ ਮਾਲਕ ਵਸਿਆ ਹੋਇਆ। ਹੁਣ ਅਸੀਂ ਤ੍ਰੈ ਗੁਣ ਚਿੱਤ ਲਾਉਣਾ, ਜਿਹਦਾ ਮਾਲਕ ਦਾ ਰੰਗ ਰੂਪ ਰੇਖ ਨਹੀਂ ਹੈਗਾ, ਉਹ ਸਾਰਿਆਂ ਦੇ ਅੰਦਰ ਵਸਦਾ, ਉਹਨੂੰ ਹੀ ਛੱਡ ਗਏ। ਸਾਡਾ ਮਨ ਆ ਜਿਹੜਾ ਨਾ ਪੰਜਾਂ ਦੇ ਮਗਰ ਲੱਗ ਕੇ ਉਹ ਅਸਥੂਲ ਰੂਪ ਦੇਖਦਾ, ਫੋਟੋਆਂ ਦੇਖਦਾ, ਤੇ ਨਿਆਂ ਦੀ ਬੱਲੇ ਬੱਲੇ ਕਰਾਉਣੀ ਚਾਹੁੰਦਾ। ਜਦ ਇਸ ਤਰ੍ਹਾਂ ਦੇਖਦਾ ਨਾ ਮਾਲਕ, ਪਤਾ ਲੱਗ ਗਿਆ ਵੀ ਬੱਚਾ ਮੇਰੇ ਕੰਨੀ ਆ ਗਿਆ, ਫਿਰ ਉਹ ਚਰਨਾਂ ਜੋੜਦਾ। ਜਿਹੜਾ ਨਹੀਂ ਚਰਨਾਂ ਜੋੜਦਾ ਨਾ, ਜੋ ਮੋਹੇ ਮਾਇਆ ਚਿੱਤ ਲਾਇੰਦੇ ਸੇ ਛੋਡ ਚਲੇ ਦੁੱਖ ਰੋਏ। ਜਾਂ ਫਿਰ ਸਰੀਰ ਨੂੰ ਛੱਡ ਕੇ ਜਾਂਦੇ ਨਾ, ਜਿਹੜੇ ਮਾਲਕ ਨਾਲ ਚਿੱਤ ਨਹੀਂ ਲਾਉਂਦੇ, ਉਹ ਜੂਨਾਂ 'ਚ ਪੈ ਜਾਂਦੇ ਆ। ਜਿਨ ਨਾਨਕ ਨਾਮ ਧਿਆਇਆ ਹਰ ਅੰਤ ਸਖਾਈ ਹੋਏ। ਜਿਨ੍ਹਾਂ ਨੇ ਯਾਦ ਰੱਖਿਆ ਮਾਲਕ ਨੂੰ, ਚਿੱਤ ਵਸਾਇਆ, ਉਹ ਸੌਖੇ ਹੋਇਆ, ਮਾਲਕ ਦਾ ਉੱਤੇ ਪ੍ਰਵਾਨ ਹੋਇਆ। ਮੈਂ ਹਰ ਬਿਨ ਅਵਰ ਨ ਕੋਈ, ਉਹ ਹਰੀ ਤੋਂ ਬਿਨਾਂ ਕੋਈ ਦੇਖਦੇ ਨਹੀਂ ਹੈਗੇ।
ਪਰਮੇਸ਼ਰ ਤੋਂ ਬਿਨਾਂ ਕਿਸੇ ਨਾਲ ਦਾ ਆਧਾਰ ਨਹੀਂ ਹੈਗਾ। ਹੁਣ ਉਹ ਸਾਰੇ ਵਿੱਚ ਰੱਬ ਨੂੰ ਦੇਖਦੇ ਆ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਕੋਈ। ਤਾਂ ਹੀ ਕਹਿੰਦੇ ਆ ਨਾ, ਮੈਂ ਹਰ ਬਿਨ ਅਵਰ ਨਾ ਕੋਏ, ਹਰ ਗੁਰ ਸਰਨਾਈ ਪਾਈਏ ਬਣਜਾਰਿਆ ਮਿੱਤਰਾ ਬੜ ਭਾਗ ਪ੍ਰਾਪਤ ਹੋਏ। ਜਾਂ ਇਹ ਚੀਜ਼ਾਂ ਨੂੰ ਪਤਾ ਲੱਗਿਆ ਵੀ ਸਾਡੇ ਭਾਗ ਜਾਗ ਪਏ ਸੰਗਤ ਦੇ ਵਿੱਚ, ਜਿਵੇਂ ਗੁਰੂ ਪਿਆਰੇ ਭਾਈ ਸੇਵਾ ਸਿੰਘ ਨੇ ਤਰੀਕਾ ਦੱਸਤਾ, ਗੁਰਬਾਣੀ ਨਾਲ ਜੋੜਤਾ, ਭੇਤ ਲੱਗ ਗਿਆ ਵੀ ਸੰਤਾਂ ਤੋਂ ਬਿਨਾਂ ਅਸੀਂ ਪਾ ਨਹੀਂ ਸਕਦੇ। ਸੰਤ ਜਨਾਂ ਬਿਨ ਭਾਈਆਂ ਹਰ ਕਿਨ ਨਾ ਪਾਇਆ ਨਾਉ। ਵੀ ਸੰਤਾਂ ਤੋਂ ਬਿਨਾਂ ਨਾਮ ਪਾ ਨਹੀਂ ਸਕਦੇ। ਕਿਉਂ? ਅਸੀਂ ਜੇ ਇੱਕ ਧੱਕਾ ਕਰਾਂਗੇ, ਨਾਮ ਪ੍ਰਗਟ ਹੋ ਗਿਆ, ਵਿਸ਼ਵਾਸ ਕੌਣ ਦਵਾਊਗਾ? ਸਾਡੇ ਜਿਹੜੇ ਸੰਤ ਆ ਉਹ ਵਿਸ਼ਵਾਸ ਦਵਾਉਂਦੇ ਆ, ਆਪ ਪਹੁੰਚੇ ਹੁੰਦੇ ਆ। ਸੰਤ ਤੇ ਰਾਮ ਵਿੱਚ ਭੇਦ ਕੁਛ ਨਹੀਂ ਹੈਗਾ। ਲੱਖਾਂ ਕਰੋੜਾਂ 'ਚ ਇੱਕ ਅੱਧੇ ਸੰਤ ਹੁੰਦੇ ਆ। ਇਸ ਤਰ੍ਹਾਂ ਸਾਨੂੰ ਤਰੀਕੇ ਦਾ ਪਤਾ ਲੱਗ ਗਿਆ। ਤਾਂ ਹੀ ਮਾਲਕ ਕਹਿੰਦੇ ਨਾ, ਵਿੱਚ ਹਉਮੈ ਕਰਮ ਕਮਾਵਦੇ ਜਿਉਂ ਵਿਸਵਾ ਪੁੱਤ ਨਿਉ। ਕਹਿੰਦਾ ਜਿਹੜੇ ਸੰਤਾਂ ਨਾਲ ਰਲ ਕੇ ਨਹੀਂ ਚੱਲਦੇ, ਹਉਮੈ ਵਿੱਚ ਕਰਮ ਕਮਾਉਂਦੇ ਆ। ਜੇ ਵੇਸਵਾ ਦਾ ਪੁੱਤ, ਵੇਸਵਾ ਦਾ ਨਾਂ ਨਹੀਂ ਦੱਸ ਸਕਦੇ ਵੀ ਇਹ ਕਿਹਦਾ ਬੱਚਾ ਵਾ, ਕਿਉਂਕਿ ਕਰਮ ਕਰਦੇ ਆ ਨਾ ਕਈਆਂ ਨਾਲ। ਇਸੇ ਤਰ੍ਹਾਂ ਅਸੀਂ ਜਾਂ ਨਾਮ ਜਪਦੇ ਹਾਂ ਬਿਨਾਂ ਸੰਗਤ ਤੋਂ, ਸਾਡਾ ਪ੍ਰਵਾਨ ਨਹੀਂ ਹੁੰਦਾ ਹੈਗਾ। ਸੰਗਤ ਦੇ ਨਾਲ ਮਿਲ ਕੇ ਪ੍ਰਵਾਨ ਹੁੰਦਾ। ਜਿਵੇਂ ਹੁਣ ਆਪਾਂ ਨੂੰ ਲੱਗਿਆ ਮਾਲਕ ਨੇ ਬਖਸ਼ ਕੀਤੀ ਆ, ਤਾਂ ਮਾਲਕ ਕਹਿੰਦੇ ਆ ਨਾ, ਵਿੱਚ ਹਉਮੈ ਕਰਮ ਕਮਾਵਦੇ ਜਿਉਂ ਵਿਸਵਾ ਪੁੱਤ ਨਿਆਉ, ਪਿਤਾ ਜਾਤ ਨਾ ਹੋਈਏ ਗੁਰ ਤੁੱਟਾ ਕਰੇ ਵਸਾਓ। ਵੀ ਉਹ ਪਿਤਾ ਦੀ ਯਾਦ ਨਹੀਂ ਦੱਸਦਾ ਵੀ ਕਿਹੜਾ ਕੌਣ ਸੀ। ਇਸ ਤਰ੍ਹਾਂ ਅਸੀਂ ਗੁਰੂ ਤੋਂ ਬਿਨਾਂ ਅਸੀਂ ਵੀ ਧੱਕੇ ਖਾਂਦੇ ਹਾਂ। ਵਡਭਾਗੀ ਗੁਰ ਪਾਇਆ ਹਰ ਐਨਸ ਲੱਗਾ ਪਾਓ। ਜਦ ਅਸੀਂ ਪੰਜਾਂ ਪਿਆਰਿਆਂ ਦੇ ਪੇਸ਼ ਹੁੰਦੇ ਹਾਂ, ਪੰਜ ਪਿਆਰੇ ਸਾਡੇ ਗੁਰੂ ਰੂਪ ਆ। ਜੇ ਉਹ ਜਗ੍ਹਾ ਤੇ ਪਹੁੰਚੇ ਹੋਏ ਆ, ਆਨੰਦ ਬਾਣੀ ਤੇ ਸੱਚ ਤੇ ਗੁਰੂ ਦੀ ਆਵਾਜ਼ ਸੁਣਦੇ ਆ, ਉਹਨਾਂ ਨੇ ਉਹ ਜਗ੍ਹਾ ਤੇ ਸਾਰਾ ਮਤਲਬ ਆਪਣਾ ਜਿਹੜਾ ਹੈ ਨਾ ਤ੍ਰੈ ਗੁਣ ਦਾ ਪਾਪ ਕਰ ਦੇਣਾ, ਨਵੇਂ ਫੱਟੀ ਸਾਫ਼ ਕਰ ਦੇਣੀ ਆ।
ਜੇ ਆਪ ਨਹੀਂ ਹੈਗੇ ਫਿਰ ਨਹੀਂ ਕੱਟ ਸਕਦੇ। ਕਿਉਂ? ਗੁਰੂ ਪੰਜ ਪਿਆਰਿਆਂ 'ਚ ਉਹ ਹੋ ਸਕਦੇ ਆ ਜਿਨ੍ਹਾਂ ਦੇ ਅੰਦਰ ਅਨਹਦ ਬਾਣੀ ਚੱਲਦੀ ਆ, ਤੂਰ ਚੱਲਦਾ, ਉਹ ਗੁਰੂ ਰੂਪ ਗੁਰੂ ਹੋ ਕੇ ਗੁਰੂ ਪਦਵੀ ਤੇ ਜਾ ਕੇ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਹੋ ਸਕਦੇ ਆ। ਜੇ ਆਪਾਂ ਕਹੀਏ ਨਾ ਵੀ ਜਿੰਨਾ ਅੰਦਰ ਅਨਹਦ ਬਾਣੀ ਚੱਲਦੀ, ਗੁਰੂ ਪ੍ਰਗਟ ਨਹੀਂ ਹੈਗਾ, ਉਹ ਪੰਜਾਂ ਪੈਰਾਂ 'ਚ ਪੇਸ਼ ਨਹੀਂ ਹੋ ਸਕਦਾ। ਪੰਜਾਂ ਪੈਰਾਂ ਦੇ ਵਿੱਚ ਲੱਗ ਨਹੀਂ ਸਕਦਾ, ਗੁਰੂ ਰੂਪ 'ਚ ਲੱਗ ਨਹੀਂ ਸਕਦਾ। ਮਾਲਕ ਨੇ ਇਹੀ ਮੱਤ ਜਿਹੜਾ ਜੋ ਮਿਲਿਆ ਦਿਲ, ਜਿਹਨੇ ਅੰਦਰ ਆਨੰਦ ਬਾਣੀ ਸੁਣਿਆ, ਤੂਰ ਨੂੰ ਸੁਣਿਆ, ਉਹ ਪੰਜਾਂ ਪਿਆਰਿਆਂ ਵਿੱਚ ਸ਼ਾਮਲ ਹੋ ਸਕਦਾ। ਫਿਰ ਗਾਹਾਂ ਰੰਗ ਲਾ ਸਕਦੇ ਆ ਉਹ ਤਰੀਕਾ ਦੱਸਦੇ ਆ, ਮਨ ਹਰ ਹਰ ਲੱਗਾ ਚਾਓ, ਜਿਹਨਾਂ ਦਾ ਪਹਿਚਾਣਿਆ ਆ। ਤਾਂ ਕਹਿੰਦੇ ਜੇ ਨਾਨਕ ਬ੍ਰਹਮ ਪਛਾਣਿਆ, ਹਰ ਕੀਰਤ ਕਰਮ ਕਮਾਓ। ਜਿਹਨੇ ਬ੍ਰਹਮ ਨੂੰ ਪਹਿਚਾਣ ਕਰ ਲਿਆ, ਭੇਦ ਲਿਆ, ਮਨ ਹਰ ਹਰ ਲੱਗਾ ਚਾਓ, ਗੁਰ ਪੂਰੇ ਨਾਮ ਦਰਹਿ ਅੜਾਇਆ, ਹਰ ਮਿਲਿਆ ਹਰ ਪ੍ਰਭ ਨਾਉ। ਉਹਨਾਂ ਭੇਦ ਆ ਬਈ ਜਿੰਨਾ ਤੱਕ ਸਵਾਸ ਆ ਉਹਨਾਂ ਤੱਕ ਤਨ ਆ, ਅਸੀਂ ਨਾਮ ਨੂੰ ਪਾ ਸਕਦੇ ਹਾਂ। ਇਹਨੇ ਅੰਤ ਮੁਖ ਸਾਡੇ ਸਾਈ ਹੋਣਾ। ਜਬ ਲਗ ਜੋਬਨ ਸਾਸ ਹੈ, ਤਬ ਲਗ ਨਾਮ ਧਿਆਏ। ਅਸੀਂ ਕਹਿੰਦੇ ਕਿੰਨਾ ਕੁ ਚਿਰ ਧਿਆਵਾਂਗੇ? ਉਹ ਕਹਿੰਦਾ ਜਿੰਨਾ ਤੱਕ ਜੋਬਨ ਆ, ਸਰੀਰ ਆ, ਸਾਸ ਆ ਵਿੱਚ ਆਉਂਦਾ ਹੈ, ਉਹਨਾਂ ਤੱਕ ਨਾਮ ਧਿਆਉਣਾ। ਚੱਲਿਆ ਨਾਲ ਨਾ ਹਰ ਚੱਲਸੀ, ਹਰ ਅੰਤ ਤੇ ਲੈ ਛਡਾਏ। ਕਿਹੜਾ ਸਰੀਰ ਆ, ਇੱਕ ਮਕਾਨ ਆ, ਇਹ ਗਰਾਊਂਡ ਆ, ਇਹ ਨਾਲ ਨਹੀਂ ਜਾਣਾ, ਜਾਣਾ ਇਕੱਲੇ ਮਨ ਨੇ ਆ, ਉੱਥੇ ਕੋਈ ਡਰ ਨਹੀਂ ਉਹਨੂੰ। ਤਾਂ ਹੀ ਤਾਂ ਕਿਹਾ ਨਾ ਮਾਲਕ ਨੇ ਵੀ ਜਦ ਅਸੀਂ ਸਾਨੂੰ ਭੇਤ ਆ ਜਾਂਦਾ, ਅੰਤ ਮੁੱਕੇ ਮਾਲਕ ਅੰਤ ਕਾਲ ਜੋ ਨਰੈਣ ਸਿਮਰੇ, ਐਸੀ ਚਿੰਤਾ ਮੇ ਜੋ ਮਰੇ ਬਦ ਲੋਚਨ ਤੇ ਨਰ ਮੁਕਤਾ ਜਾ ਕੇ ਪਤੰਬਰ ਹਿਰਦੇ ਵਸੇ। ਹਿਰਦੇ ਵਿੱਚ ਵਸ ਜਾਂਦਾ ਮਾਲਕ, ਖੁਸ਼ ਹੋ ਜਾਂਦਾ ਵੀ ਬੱਚਾ ਆ ਗਿਆ। ਫਿਰ ਅੰਤ ਮੌਕੇ ਮਾਲਕ ਖਿਡਾਉਂਦਾ ਆਪ। ਚੱਲਦਿਆਂ ਨਾਲ ਹਰ ਚੱਲਸੀ, ਫਿਰ ਮਾਲਕ ਚੱਲਦਾ, ਹਰ ਅੰਤ ਤੇ ਲੈ ਛਡਾਏ।
ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਬੁੱਠਾ ਆਏ। ਵੀ ਉਹਨਾਂ ਸਦਕੇ ਜਾਵਾਂ ਜਿਹੜਾ ਮਾਲਕ ਸਾਡੇ ਤੇ ਖੁਸ਼ ਹੋ ਗਿਆ, ਕਿਰਪਾ ਕੀਤੀ। ਜਿਨ੍ਹਾਂ ਨੇ ਮਾਲਕ ਦੇ ਨਾਮ ਦੇ ਵਿੱਚ ਚਿੱਤ ਨਹੀਂ ਲਾਇਆ, ਉਹ ਪਛਤਾਉਂਦੇ ਆ। ਜਿਨੀ ਹਰ ਹਰ ਨਾਮ ਨਾ ਚੇਤਿਓ, ਸੇ ਅੰਤੇ ਗਏ ਪਛਤਾਏ। ਅੰਤ ਮੌਕੇ ਪਛਤਾਵਾ, ਜਮ ਕੁੱਟਦੇ ਆ, ਮਾਰਦੇ ਆ, ਜੂਨਾਂ 'ਚ ਪਾ ਦਿੰਦੇ ਆ। ਉਹਦੇ ਵਾਸਤੇ ਸਾਨੂੰ ਮਾਲਕ ਨੇ ਗੁਰਬਾਣੀ ਦੱਸੀ ਆ, ਧੁਰ 1430 ਅੰਕਾਂ ਵਿੱਚ ਵੀ ਪੜ੍ਹ ਕੇ ਵਿਚਾਰ ਕੇ ਮੱਥੇ ਦੇ ਮਸਤਕ ਦੇ ਭਾਗ ਜਗਾ ਲਓ। ਧੁਰ ਮਸਤਕ ਹਰ ਪ੍ਰਭ ਲਿਖਿਆ, ਜਿਨ ਨਾਨਕ ਨਾਮ ਧਿਆਏ। ਵੀ ਪ੍ਰੀਤ ਪਾ ਲਓ ਦੇਣਾ, ਤੁਹਾਡੇ ਅੰਦਰ ਆ ਸਭ ਕੁਝ ਆ, ਸਭ ਕੁਝ ਘਰ ਮੇ ਬਾਹਰ ਨਹੀਂ, ਬਾਹਰ ਤੋਂ ਭਰਮ ਭੁਲਾਈ। ਮਨ ਹਰ ਹਰ ਪ੍ਰੀਤ ਲਗਾਏ, ਵਡਭਾਗੀ ਗੁਰ ਪਾਇਆ, ਗੁਰ ਸਬਦੀ ਪਾਰ ਲੰਘਾਏ। ਰਹਾਉ ਕਾ ਵਿਚਾਰ ਕੇ ਦੇਖੋ ਵੀ ਜਿਹੜਾ ਸਰੀਰ ਮਿਲਿਆ ਭਾਗਾਂ ਮਿਲਿਆ। ਜਾਂ ਇਹ ਚੀਜ਼ ਦਾ ਪਤਾ ਲੱਗ ਗਿਆ ਵੀ ਸਾਡੇ ਕਰਮ ਜਾਗ ਪਏ, ਵਡਭਾਗੀ ਗੁਰ ਪਾਇਆ, ਗੁਰ ਸਬਦੀ ਪਾਰ ਲੰਘਾਏ। ਫਿਰ ਉੱਥੇ ਆਪ ਮਾਲਕ ਕਿਰਪਾ ਕਰਦਾ, ਹਰ ਆਪੇ ਆਪ ਉਪਾਇੰਦਾ, ਹਰ ਆਪੇ ਦੇਵੇ ਲੇਹ, ਹਰ ਆਪੇ ਭਰਮ ਭੁਲਾਇਂਦਾ, ਭਰਮ ਵੀ ਖਤਮ ਆਪ ਕਰਦਾ, ਹਰ ਆਪੇ ਹੀ ਮਤ ਦੇ, ਮਤ ਵੀ ਆਪ ਦਿੰਦਾ। ਫਿਰ ਉਹਨਾਂ ਜਿਹੜਾ ਮਨ ਨਾ ਪ੍ਰਗਾਸ ਹੋ ਜਾਂਦਾ, ਯਾਨੀ ਮਨ ਦੀ ਮੈਲ ਲਹਿ ਜਾਂਦੀ ਆ। ਗੁਰਮੁਖਾਂ ਮਨ ਪ੍ਰਗਾਸੈ ਸੇ ਬਿਰਲੇ ਕੇਈ ਕੇ। ਬਿਰਲੇ। ਹਉ ਬਲਿਹਾਰੀ ਤਿਨ ਕੋ ਜਿਨ ਹਰ ਪਾਇਆ ਗੁਰਮਤਿ ਤਰੀਕਾ ਜੁਗਤੀ। ਇਹ ਕਹਿੰਦਾ ਸੁਣੀਏ ਜੋਗ ਜੁਗਤ ਤਨ ਭੇਦ, ਤਨ ਦਾ ਭੇਦ ਜੁਗਤੀ ਬਿਨਾਂ ਮਿਲਦਾ ਨਹੀਂ ਹੈਗਾ। ਜਿਨ ਨਾਨਕ ਕਮਲ ਪ੍ਰਗਾਸਿਆ, ਮਨ ਹਰ ਹਰ ਬੂਟੜਾ ਹੇ। ਵੀ ਜਦ ਨਿਰੰਕਾਰ ਨੇ ਕਿਰਪਾ ਕੀਤੀ, ਫਿਰ ਮਨ ਨੇ ਜਪਨ ਕੀਤਾ। ਮਨ ਹਰ ਹਰ ਜਪਨ ਕਰੇ, ਹਰ ਗੁਰ ਸਰਣਾਈ ਭਜ ਪਉ, ਜਿੰਦੂ ਸਭ ਖਿਲਵਿਖ ਦੁੱਖ ਪਰਹਰੇ। ਆਗਾ ਵਿਚਾਰ ਫਿਰ ਜਗ੍ਹਾ ਜਦ ਅਸੀਂ ਗੁਰੂ ਦੇ ਸਰਣੇ ਜਾਂਦੇ ਹਾਂ, ਉੱਥੇ ਬਹਿੰਦੇ ਹਾਂ, ਸਾਡੇ ਦੁੱਖ ਸਾਰੇ ਕੱਟ ਜਾਂਦੇ ਆ। ਹਰ ਗੁਰ ਸਰਣਾਈ ਭਜ ਪਉ, ਜਿੰਦੂ ਬਈ ਜਿੰਦ ਨੂੰ ਕਹਿੰਦੇ ਆ, ਸਭ ਖਿਲਵਿਖ ਦੁੱਖ ਪਰਹਰੇ, ਸਾਰੇ ਦੁੱਖ ਖਤਮ ਹੈ।
ਘਟ ਘਟ ਰਮਈਆ ਮਨ ਵਸੇ, ਮਨ ਵਿੱਚ ਮਾਲਕ ਆ ਗਿਆ। ਕਿਉ ਪਾਈਏ ਕਿਤ ਪੱਤ। ਗੁਰ ਪੂਰਾ ਸਤਿਗੁਰ ਭੇਟੀਏ, ਹਰ ਆਏ ਵਸੇ ਮਨ ਚਿੱਤ। ਕਹਿੰਦਾ ਮਾਲਕ ਚਿੱਤ ਵਿੱਚ ਆ ਕੇ ਵਸ ਗਿਆ। ਤਾਂ ਕਹਿੰਦਾ ਵਾਹਿਗੁਰੂ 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 ਚਿੱਤ ਆਵੇ। ਮੈਂ ਧਰ ਨਾਮ ਆਧਾਰ ਹੈ, ਹਰ ਨਾਮੇ ਤੇ ਗਤ ਮਤ। ਜੈ ਜੀ ਦਾ ਭੇਦ ਲੱਗ ਗਿਆ, ਪਤਾ ਲੱਗ ਗਿਆ। ਜਨ ਨਾਨਕ ਨਾਮ ਧਿਆਇਆ, ਹਰ ਰੰਗ ਰਤੜਾ, ਹਰ ਰੰਗ ਰਤ, ਭਿੱਜ ਗਿਆ ਰੰਗ ਵਿੱਚ। ਹਰ ਵੇਲੇ ਯਾਦ ਰੱਖਦਾ ਉਹਨੂੰ। ਜੇ ਨਾਨਕ ਨਾਮ ਧਿਆਇਆ, ਰੰਗ ਰਤੜਾ, ਹਰ ਰੰਗ ਰਤ। ਹਰ ਧਿਆਵੋ ਹਰ ਪ੍ਰਭ ਸੱਤ, ਗੁਰ ਬਚਨੀ ਹਰ ਪ੍ਰਭ ਜਾਣਿਆ, ਸਭ ਹਰ ਪ੍ਰਭ ਤੇ ਉਤਪਤ। ਵੀ ਅਸੀਂ ਉਸ ਨੂੰ ਗੁਰੂ ਦੇ ਬਚਨ ਆਵਾਜ਼ ਨਾਲ ਸਿਆਣ ਲਿਆ ਵੀ ਮਾਲਕ ਇਹੀ ਆ, ਇਹਦਾ ਰੂਪ ਨਹੀਂ, ਰੰਗ ਨਹੀਂ, ਰੇਖ ਨਹੀਂ। ਜਦ ਸਿਆਣਿਆ ਫਿਰ ਸਾਡੇ ਮਗਲੇ ਪੂਰਬਲੇ ਕਰਮ ਜਾਗ ਪਏ। ਜਿਨ ਕੋ ਪੂਰਬ ਲਿਖਿਆ ਸੇ ਆਏ ਮਿਲੇ ਗੁਰ ਪਾਸ। ਜਿਵੇਂ ਤੁਸੀਂ ਹੁਣ ਸਿਮਰ ਕਰਕੇ ਪਹਿਲਾਂ ਸਾਜ ਰਾਤਾ, ਫਿਰ ਚਾਰ ਸ਼ਬਦ ਕਰਕੇ, ਫਿਰ ਰੋ ਰੋਂ 'ਚ ਬੈਠੇ ਚੁੱਪ ਕਰ, ਉੱਥੇ ਅਸੀਂ ਉਹਦੇ ਵਣਜਾਰੇ ਬਣਨਾ। ਦੁਨਿਆਵੀ ਦਾ ਵਣਜਾਰਾ ਬੋਲ ਬੋਲ ਕੇ, ਸੌਦਾ ਵੇਚਦਾ ਜਿਹੜਾ, ਆਪਾਂ ਵਣਜਾਰੇ ਬਣਨਾ ਉਹਨੂੰ ਸੁਣ ਸੁਣ ਕੇ, ਆਪ ਨਹੀਂ ਬੋਲਣਾ ਹੈਗਾ। ਫਿਰ ਮੰਨ ਲਓ ਕਰਮ ਜਾਗਦੇ ਆ। ਜਿਨ ਕੋ ਪੂਰਬ ਲਿਖਿਆ ਸੇ ਆਏ ਮਿਲੇ ਗੁਰ ਪਾਸ, ਸੇਵਕ ਭਾਇ ਵਣਜਾਰਿਆ ਮਿੱਤਰਾ, ਗੁਰ ਹਰ ਹਰ ਨਾਮ ਪ੍ਰਗਾਸ। ਫਿਰ ਇਹ ਵਪਾਰੀ ਬਣਦੇ ਆ ਉਸ ਜਗ੍ਹਾ ਦੇ, ਉਹ ਦਰ ਦੇ, ਧੰਨ ਧੰਨ ਵਣਜ ਵਪਾਰੀਆ, ਜਿਨ ਬਖਰ ਲੱਦੜਿਆ ਹਰ ਰਾਸ। ਗੁਰਮੁਖਾਂ ਦਰ ਮੁਖ ਉਜਲੇ, ਸੇ ਆਏ ਮਿਲੇ ਹਰ ਪਾਸ। ਜਿਹੜੇ ਉਹਨਾਂ ਦਰ ਉਜਲ ਹੋ ਜਾਂਦੇ ਆ, ਖੁਸ਼ ਹੋ ਜਾਂਦਾ ਮਨ, ਮਾਲਕ ਨੇ ਕਿਰਪਾ ਕਰਤੀ। ਜਿਨ ਨਾਨਕ ਗੁਰ ਤਿਨ ਪਾਇਆ, ਗੁਰੂ ਨਾਲ ਮਿਲ ਕੇ, ਜਿਨ੍ਹਾਂ ਆਪ ਤੁਠਾ ਗੁਣਤਾਸ। ਹਰ ਧਿਆਵੋ ਸਾਸ ਗਰਾਸ। ਫਿਰ ਉਹ ਤੁਰਦਾ ਫਿਰਦਾ ਹਰ ਵਕਤ ਮਾਲਕ ਨੂੰ ਯਾਦ ਰੱਖਦਾ, ਵਾਹ ਗੁਰੂ ਵਾਹ, ਉਹਦੀ ਪ੍ਰੀਤ ਲੱਗੀ ਰਹਿੰਦੀ ਆ। ਫਿਰ ਬੇਨਤੀਆਂ ਕਰਦਾ ਰਹਿੰਦਾ ਹਰ ਵਕਤ। ਮਨ ਪ੍ਰੀਤ ਲੱਗੀ ਤਿੰਨਾਂ ਗੁਰਮੁਖਾਂ, ਹਰ ਨਾਮ ਜਿਨ੍ਹਾਂ ਰਹਿ ਰਾਸ। ਰਹਿ ਰਾਸ ਦਾ ਮਤਲਬ ਹੁੰਦਾ ਬੇਨਤੀ। ਕਹਿੰਦਾ ਰਾਹ ਵਿਚਾਰ ਕੇ ਦੇਖੋ ਮਾਲਕ ਦੇ ਨੂੰ। ਇਸ ਤਰ੍ਹਾਂ ਗੁਰੂ ਪਿਆਰਿਓ, ਉਹਨਾਂ ਰਾਗਾਂ 'ਚ ਪਿਆਰ ਕਰੀਏ। ਰਾਗਾਂ ਵਿੱਚ ਸ੍ਰੀ ਰਾਗ ਹੈ, ਜੇ ਸੱਚ ਧਰੇ ਪਿਆਰ, ਸਦਾ ਹਰ ਸੱਚ ਮਨ ਵਸੇ, ਨਿਹਚਲ ਮਤ ਅਪਾਰ। ਰਤਨ ਅਮੋਲਕ ਪਾਇਆ ਗੁਰ ਕਾ ਸਤ ਵਿਚਾਰੋਂ ਵਿਚਾਰ ਕੇ। ਜੀਭਾ ਸੱਚੀ ਮਨ ਸੱਚਾ, ਸੱਚਾ ਸਰੀਰ ਆਕਾਰ। ਫਿਰ ਜੀਭਾ ਵੀ ਸੱਚੀ ਹੋ ਗਈ, ਮਨ ਵੀ ਸੱਚਾ ਹੋਇਆ, ਸਰੀਰ ਵੀ ਸੱਚਾ ਹੋ ਗਿਆ। ਨਾਨਕ ਸੱਚੇ ਸਤਿਗੁਰ ਸੇਵੀਏ ਸਦਾ ਸੱਚ ਵਪਾਰ। ਇਸ ਤਰ੍ਹਾਂ ਗੁਰ ਪਿਆਰਿਓ, ਅਸੀਂ ਉਸ ਮਾਲਕ ਦਰ ਤੇ ਬੇਨਤੀ ਕਰੀਏ, ਜਿਹਦੀ ਅਸੀਂ ਕੀਮਤ ਨਹੀਂ ਪਾ ਸਕਦੇ ਵੀ ਉਹਦੇ ਜਿਹੜੀ ਸੁਣ ਕੇ ਸਾਂਝ ਕਰਕੇ ਸਾਈ ਨਾਮ ਅਮੋਲ ਕੀਮ ਨਾ ਕੋਈ ਜਾਣਦੋ। ਇਸ ਤਰ੍ਹਾਂ ਅਸੀਂ ਉਹਦੀ ਕੀਮਤ ਨਹੀਂ ਪਾ ਸਕਦੇ। ਸਾਡੇ ਭਾਗ ਜਾਗਦੇ ਜਦੋਂ ਉਹਨੂੰ ਸੁਣਦੇ ਹਾਂ, ਜਿੰਨਾ ਭਾਗ ਵਧਾਏ ਸੇ ਨਾਨਕ ਹਰ ਰੰਗ ਮਾਣਦੋ। ਮਾਲਕ ਕਿਰਪਾ ਕਰ ਨਾਮ ਦਾਤ ਬਖਸ਼ੇ, ਲੋਕ ਸੁਖੀ ਤੇ ਪਰਲੋਕ ਸੇਲ ਕਰੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।